ਕਿ ਕਹਿੰਦੇ ਕਿ ਆਮ ਆਦਮੀ ਪਾਰਟੀ ਵਿਰੋਧੀ ਧਿਰ 'ਚ ਹੋਣ ਵੇਲੇ ਜਿਹੜੀਆਂ ਗੱਲਾਂ ਕਰਦੀ ਸੀ, ਹੁਣ ਸਰਕਾਰ 'ਚ ਆਉਣ ਤੋਂ ਬਾਅਦ ਸਾਰੀਆਂ ਗੱਲਾਂ ਤੋਂ ਫਿਰ ਗਈ ਹੈ ਕਹਿੰਦੇ।
ਅਸੀਂ ਬਾਜਵਾ ਸਾਹਿਬ ਦੀ ਆਲੋਚਨਾ ਨੂੰ ਖਿੜੇ ਮੱਥੇ ਪ੍ਰਵਾਨ ਕਰਦੇ ਹਾਂ। ਇਕੱਲੇ ਇਕੱਲੇ ਨੂੰ ਐਨਾਲਿਸਿਸ ਕਰਕੇ ਦੇਖ ਲਓ, ਪਿਛਲੇ ਸਤਾਰਾਂ ਸਾਲਾਂ 'ਚ ਇੱਦਾਂ ਦਾ ਕੰਮ ਨਹੀਂ ਹੋਇਆ ਜਿੰਨਾ ਸਾਡੀ ਭਗਵੰਤ ਮਾਨ ਦੀ ਅਗਵਾਈ ਦੇ ਵਿੱਚ ਹੁਣ ਕੰਮ ਹੋ ਰਿਹਾ।
ਤੁਸੀਂ ਜੇਲ੍ਹ ਸੀਈਡੀ ਨੇ ਤੁਹਾਨੂੰ ਗ੍ਰਿਫਤਾਰ ਕੀਤਾ ਸੀਗਾ, ਉਸ ਦੌਰਾਨ ਫਿਰ ਪਿੱਛੇ ਕੌਣ ਦੇਖਦਾ ਰਿਹਾ ਹਲਕੇ ਨੂੰ, ਪਰਿਵਾਰ ਦੇਖਦਾ ਰਿਹਾ?
ਨਹੀਂ, ਮੇਰੇ ਮਿਸਿਜ ਨੇ, ਭਰਾ ਨੇ ਤੇ ਉਦੋਂ ਬਾਅਦ ਮੇਰੇ ਪੀਏ ਨੇ। ਕੰਮ ਤਾਂ ਅਸੀਂ ਇੱਕ ਦਿਨ ਵੀ ਨਹੀਂ ਖੜਨ ਦਿੱਤਾ।
ਪੰਜਾਬ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਅੱਜ ਸ਼ੁਰੂ ਹੋ ਰਿਹਾ ਔਰ ਸਾਡੇ ਨਾਲ ਜਸਵੰਤ ਸਿੰਘ ਗੱਜਣਮਾਜਰਾ ਨੇ, ਅ, ਅਮਰਗੜ੍ਹ ਤੋਂ ਐਮਐਲਏ ਨੇ। ਗੱਜਣਮਾਜਰਾ ਸਾਹਿਬ, ਕਿਵੇਂ ਦੇਖਦੇ ਹੋ ਤੁਸੀਂ, ਅ, ਦੋ ਦਿਨਾਂ ਦਾ ਸਪੈਸ਼ਲ ਸੈਸ਼ਨ ਹੈ ਔਰ ਵਿਰੋਧੀ ਧਿਰ ਸਵਾਲ ਚੁੱਕ ਰਹੀ ਹੈ, ਖਾਸ ਤੌਰ ਤੇ ਪ੍ਰਗਟ ਸਿੰਘ ਹੁਣਾਂ ਨੇ ਸਵਾਲ ਚੁੱਕੇ ਨੇ, ਐਲਓਪੀ ਪ੍ਰਤਾਪ ਸਿੰਘ ਬਾਜਵਾ ਨੇ ਸਵਾਲ ਚੁੱਕੇ, ਕਹਿੰਦੇ ਕਿ ਆਮ ਆਦਮੀ ਪਾਰਟੀ ਵਿਰੋਧੀ ਧਿਰ 'ਚ ਹੋਣ ਵੇਲੇ ਜਿਹੜੀਆਂ ਗੱਲਾਂ ਕਰਦੀ ਸੀ, ਹੁਣ ਸਰਕਾਰ 'ਚ ਆਉਣ ਤੋਂ ਬਾਅਦ ਸਾਰੀਆਂ ਗੱਲਾਂ ਤੋਂ ਫਿਰ ਗਈ ਹੈ ਕਹਿੰਦੇ।
ਨਹੀਂ, ਵਿਰੋਧੀਆਂ ਦਾ ਕੰਮ ਤਾਂ ਆਲੋਚਨਾ ਕਰਨਾ ਹੁੰਦਾ। ਅਸੀਂ ਬਾਜਵਾ ਸਾਹਿਬ ਦੀ ਆਲੋਚਨਾ ਨੂੰ ਖਿੜੇ ਮੱਥੇ ਪ੍ਰਵਾਨ ਕਰਦੇ ਹਾਂ, ਪਰ ਪੋਜ਼ੀਟਿਵ ਆਲੋਚਨਾ ਹੋਣੀ ਚਾਹੀਦੀ ਹੈ, ਝੂਠੀ ਆਲੋਚਨਾ ਨਹੀਂ ਹੋਣੀ ਚਾਹੀਦੀ। ਤੇ ਜਿਹੜੇ ਸਾਡੇ ਕਾਜ ਨੇ, ਜਦੋਂ ਨਾ ਐਨਾਲਿਸਿਸ ਨਿਰਪੱਖ ਹੋ ਕੇ ਹੋਊਗਾ ਫਿਰ ਪਤਾ ਲੱਗੂਗਾ। ਤੇ ਉਹਨਾਂ ਨੇ ਤਾਂ ਕਹਿਣਾ ਹੀ ਆ। ਜਿਸ ਤਰੀਕੇ ਨਾਲ ਹੁਣ ਸਾਡਾ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਇਹ ਪਹਿਲਾਂ ਇਰੀਗੇਸ਼ਨ ਡਿਪਾਰਟਮੈਂਟ ਦਾ ਦੇਖੋ ਤੇ ਉਸ ਤੋਂ ਬਾਅਦ ਪੰਚਾਇਤਾਂ ਦੇ ਕੰਮ ਦੇਖੋ, ਉਹਨਾਂ ਤੋਂ ਬਾਅਦ ਜਾ ਕੇ ਤੁਸੀਂ ਬਿਜਲੀ ਬੋਰਡ ਦਾ ਕੰਮ ਦੇਖੋ, ਐਜੂਕੇਸ਼ਨ ਦਾ ਕੰਮ ਦੇਖੋ। ਤੁਸੀਂ ਇਕੱਲੇ ਇਕੱਲੇ ਨੂੰ ਐਨਾਲਿਸਿਸ ਕਰਕੇ ਦੇਖ ਲਓ, ਪਿਛਲੇ ਸਤਾਰਾਂ ਸਾਲਾਂ 'ਚ ਇੱਦਾਂ ਦਾ ਕੰਮ ਨਹੀਂ ਹੋਇਆ ਜਿੰਨਾ ਸਾਡੀ ਭਗਵੰਤ ਮਾਨ ਦੀ ਅਗਵਾਈ ਦੇ ਵਿੱਚ ਹੁਣ ਕੰਮ ਹੋ ਰਿਹਾ।
ਪਿਛਲੇ ਸੈਸ਼ਨ ਦੌਰਾਨ ਮੇਰਾ ਖਿਆਲ ਤੁਸੀਂ ਜੇਲ੍ਹ 'ਚ ਸੀਗੇ, ਜਦੋਂ ਪਿਛਲਾ ਸੈਸ਼ਨ ਹੋਇਆ ਉਸ ਦੌਰਾਨ ਜੇਲ੍ਹ ਦੇ ਵਿੱਚ ਸੀਗੇ। ਕਿਹੜੇ-ਕਿਹੜੇ ਮਸਲੇ ਰਹਿ ਗਏ ਤੁਹਾਨੂੰ ਲੱਗਦਾ, ਤੁਸੀਂ ਕੋਈ ਆਪਣੇ ਇਲਾਕੇ ਦਾ ਮੁੱਦਾ ਚੁੱਕਣ ਤੋਂ ਰਹਿ ਗਏ ਹੋਵੋਗੇ ਔਰ ਹੁਣ ਲੱਗਦਾ ਕਿ ਅਗਲੀ ਵਾਰ ਉਹ ਚੁੱਕੋਗੇ, ਕਿਉਂਕਿ ਸਪੈਸ਼ਲ ਸੈਸ਼ਨ ਦੇ ਵਿੱਚ ਤਾਂ ਕਿਉਂਕਿ ਸਪੈਸ਼ਲ ਚੀਜ਼ਾਂ ਨੂੰ, ਸਪੈਸ਼ਲ ਬਿੱਲਾਂ ਨੂੰ ਲੈ ਕੇ ਚਰਚਾ ਹੋਣੀ?
ਬਿਲਕੁਲ, ਜਿਹੜੇ ਮੁੱਦੇ ਰਹਿੰਦੇ ਨੇ ਸਾਡੇ, ਉਹ ਅਗਲੀ ਵਾਰ ਅਸੀਂ ਸੈਸ਼ਨ ਦੇ ਵਿੱਚ ਉਠਾਵਾਂਗੇ। ਤੇ ਮੇਰਾ ਹਲਕੇ ਦੇ ਵਿੱਚ ਤੁਸੀਂ ਜਦੋਂ ਗਰਾਊਂਡ ਰਿਪੋਰਟਾਂ ਛੇ ਕੁ ਮਹੀਨੇ ਜਾ ਕੇ ਲਿਆਓਗੇ, ਮੈਨੂੰ ਲੱਗਦਾ ਸਾਲ ਕੁ ਪਹਿਲਾਂ ਮੀਡੀਆ ਲੱਗ ਜਾਂਦਾ, ਤੁਹਾਨੂੰ ਮੇਰੀਆਂ ਗਰਾਊਂਡ ਰਿਪੋਰਟਾਂ ਤੋਂ ਪਤਾ ਲੱਗ ਜੂ ਮੇਰਾ ਕੰਮ ਕਿਤੇ ਰੁਕਿਆ ਨਹੀਂ। ਮੈਨੂੰ ਸਰ ਸੀ ਐਮ ਸਾਹਿਬ ਦਾ, ਭਗਵੰਤ ਮਾਨ ਜੀ ਦਾ, ਅਰਵਿੰਦ ਜੀ ਦਾ ਪੂਰਨ ਤੌਰ 'ਤੇ ਇੱਦਾਂ ਥਾਪੜਾ ਵੀ ਤੁਸੀਂ ਕੰਮ ਕਰੋ। ਮੈਂ ਨਵੇਂ ਨਵੇਂ ਕੰਮ, ਯੋਜਨਾਬੱਧ ਕੰਮ, ਬਹੁਤ ਹੀ ਬਰੀਕੀ 'ਚ ਕੰਮ ਕਰਦਾ। ਮੇਰੇ ਹਲਕਾ ਤਾਂ ਤੁਹਾਡੇ ਇੰਡੀਆ ਲੈਵਲ 'ਤੇ ਚਾਨਣ ਮਨਾਰਾ ਬਣੂਗਾ। ਤੁਸੀਂ ਉਹਦੇ ਵਿੱਚ ਕੰਮਾਂ ਨੂੰ ਜਦ ਟੈਕਨੀਕਲ ਐਨਾਲਿਸਿਸ ਕਰਕੇ ਦੇਖੋਗੇ, ਤੁਹਾਨੂੰ ਪਤਾ ਲੱਗੂ ਵੀ ਇੱਦਾਂ ਵੀ ਕੰਮ ਹੁੰਦਾ। ਪਿਛਲੀਆਂ ਯੋਜਨਾਵਾਂ ਦੇ ਵਿੱਚ ਤਬਦੀਲੀਆਂ ਵੀ ਲੈ ਕੇ ਮੈਂ ਨਵੇਂ ਨਵੇਂ ਕੰਮ ਕਰ ਰਿਹਾ।
ਅੱਛਾ, ਜਦੋਂ ਤੁਸੀਂ ਜੇਲ੍ਹ ਸੀਈਡੀ ਨੇ ਤੁਹਾਨੂੰ ਗ੍ਰਿਫਤਾਰ ਕੀਤਾ ਸੀਗਾ, ਉਸ ਦੌਰਾਨ ਫਿਰ ਪਿੱਛੇ ਕੌਣ ਦੇਖਦਾ ਰਿਹਾ ਹਲਕੇ ਨੂੰ, ਪਰਿਵਾਰ ਦੇਖਦਾ ਰਿਹਾ?
ਨਹੀਂ, ਸਾਡੀਆਂ ਬਹੁਤ ਸਾਰੀਆਂ ਪਾਵਰਾਂ ਨੇ ਸਾਡੇ ਕੋਲੇ। ਮੇਰੇ ਮਿਸਿਜ ਨੇ, ਭਰਾ ਨੇ ਤੇ ਉਦੋਂ ਬਾਅਦ ਮੇਰੇ ਪੀਏ ਨੇ। ਕੰਮ ਤਾਂ ਅਸੀਂ ਇੱਕ ਦਿਨ ਵੀ ਨਹੀਂ ਖੜਨ ਦਿੱਤਾ। ਅਸੀਂ ਕਿਸੇ ਤਸ਼ੱਦਦ, ਕਿਸੇ ਜ਼ੁਲਮ ਦੇ ਸਾਹਮਣੇ ਝੁਕਦੇ ਨਹੀਂ ਤੇ ਲੋਕਾਂ ਦੀ ਸੇਵਾ ਕਰਨ ਦੇ ਵਿੱਚ ਨਿਰੰਤਰ ਸਾਡਾ ਕੰਮ ਜਾਰੀ ਰਹਿੰਦਾ।
ਅੱਛਾ, ਈਡੀ ਦੇ ਵੱਲੋਂ ਅਰੈਸਟ ਕੀਤਾ ਗਿਆ, ਤੁਹਾਨੂੰ ਲੱਗਦਾ ਕਿ ਵਾਕਈ ਉਹਦੇ ਵਿੱਚੋਂ ਕੁਝ ਨਿਕਲ ਕੇ ਆਊਗਾ? ਕਿਉਂਕਿ
ਪਹਿਲਾਂ ਹਾਈ ਕੋਰਟ ਨੇ ਕੀ ਕਿਹਾ ਸੀ? ਬੈਂਕ ਐਂਟਰੀ ਮਨੀ ਲਾਂਡਰਿੰਗ ਹੁੰਦੀ ਹੈ, ਜਵਾਬ ਦਿੰਦਾ ਨਾ ਈਡੀ ਦਾ ਵਕੀਲ, ਤੇ ਉਹਦੇ ਵਿੱਚ ਹੈ ਹੀ ਕੁਝ ਨਹੀਂ, ਨਿਕਲਣਾ ਕੀ ਆ? ਜਿਹੜਾ ਬਿਜ਼ਨਸ ਆ, ਕੰਮ ਆ, ਬੈਂਕ ਨੇ ਕਦੇ ਪੇਮੈਂਟ ਛੱਡਣੀ ਨਹੀਂ। ਉਹ ਤਾਂ ਸਿਰਫ ਪੋਲੀਟੀਕਲ ਮਤਲਬ ਡੈਮੇਜ ਕਰਨ ਦੇ ਸੋਚਦੇ। ਸਾਡੀ ਪਾਰਟੀ ਨੂੰ ਪਹਿਲਾਂ ਵੀ ਕਰਿਆ ਤੇ ਇਸ ਕੇਸ ਦੇ ਵਿੱਚੋਂ ਤਾਂ ਕਦੇ ਸਵਾਲ ਹੀ ਨਹੀਂ ਪੈਂਦਾ ਕੋਈ ਨਿਕਲ ਜਾ।
ਅੱਛਾ, ਤੁਹਾਨੂੰ ਕੀ ਲੱਗਦਾ ਕਿ ਕਿਸ ਵਜ੍ਹਾ ਤੋਂ ਤੁਹਾਨੂੰ ਪਰਸਨਲੀ ਤੌਰ ਤੇ ਪੋਲੀਟੀਕਲ ਡੈਂਟ ਪਾਉਣ ਦੀ ਕੋਸ਼ਿਸ਼ ਸੀ ਜਾਂ ਕੋਈ ਹੋਰ ਇਸ ਦੇ ਪਿੱਛੇ ਦੀ ਕੋਈ ਹੋਰ ਸੀਗਾ ਇਸ ਦੇ ਪਿੱਛੇ ਹੱਥ?
ਸਤਾਈ ਐਫ ਆਈ ਆਰ ਹੋਈਆਂ ਸੀ ਉਸ ਸਮੇਂ, ਮੈਨੂੰ ਇਕੱਲੇ ਨੂੰ ਅਰੈਸਟ ਕੀਤਾ ਸੀ। ਤੇ ਉਹ ਤੁਸੀਂ ਦੇਖੋ ਵੀ ਸਤਾਈਆਂ ਦੇ ਐਫ ਆਈ ਆਰਾਂ ਦੇ ਵਿੱਚੋਂ ਇੱਕ ਬੰਦੇ ਨੂੰ ਅਰੈਸਟ ਕਰਨਾ, ਉਹ ਵੀ ਐਮ ਐਲ ਏ ਨੂੰ, ਫਿਰ ਉਹ ਇਦੋਂ ਉੱਪਰ ਤੁਹਾਨੂੰ ਸਬੂਤ ਹੋਰ ਕੀ ਚਾਹੀਦਾ?
ਤੁਹਾਨੂੰ ਮੈਂ ਪੁੱਛ ਰਿਹਾ ਕਿ ਤੁਹਾਨੂੰ ਨਿੱਜੀ ਤੌਰ ਤੇ ਡੈਂਟ ਪਾਉਣ ਵਾਸਤੇ ਸੀ ਜਾਂ ਤੁਹਾਨੂੰ ਲੱਗਦਾ ਕਿ
ਸਾਡੀ ਪਾਰਟੀ ਨੂੰ ਨਿੱਜੀ ਤੌਰ ਤੇ ਮੇਰੇ ਪਾਈ ਨਹੀਂ ਸਕਦੇ ਕੋਈ। ਮੈਂ ਤਨਖਾਹ ਨਹੀਂ ਲੈਂਦਾ, ਰੁਪਈਆ ਨਹੀਂ ਲੈਂਦਾ। ਤੁਸੀਂ ਇੱਦਾਂ ਕਰਿਓ ਨਾ, ਕਦੇ ਹਲਕੇ 'ਚ ਜਾ ਕੇ ਕੋਈ ਮੇਰਾ ਵਿਚੋਲੀਆ ਲੱਭ ਕੇ ਦਿਖਾ ਦਿਓ ਮੈਨੂੰ, ਕਿਸੇ ਵੀ ਪੇਮੈਂਟ ਤੇ ਕਿਤੇ ਖਰੀਦ ਲਵੇ, ਵੀ ਤੋਂ ਪੈਸੇ ਲੈ ਲਵੇ, ਕੋਈ ਮੈਨੂੰ ਪੁੱਛ ਵੀ ਨਹੀਂ ਸਕਦਾ। ਤੇ ਸਾਡੀ ਪਾਰਟੀ ਨੂੰ ਵੀ ਕਮਜ਼ੋਰ ਕਰਨ ਦੀਆਂ ਇਹ ਸਾਜ਼ਿਸ਼ਾਂ ਨੇ, ਤੇ ਜਿਹੜੀਆਂ ਕਿ ਕਦੇ ਪੂਰੀਆਂ ਨਹੀਂ ਹੋਣਗੀਆਂ ਉਹਨਾਂ ਦੇ।
ਕਿ ਤੁਹਾਡੀ ਚਰਚਾ ਉਦੋਂ ਹੋਈ ਸੀ ਜਦੋਂ ਤੁਸੀਂ ਕਿਹਾ ਕਿ ਮੈਂ ਤਨਖਾਹ ਨਹੀਂ ਲੈਣੀ, ਉਦੋਂ ਤੁਹਾਡੀ ਉਦੋਂ ਤੁਹਾਡੀ ਵੱਡੇ ਪੱਧਰ ਤੇ ਚਰਚਾ ਹੋਈ, ਪਰ ਉਸ ਤੋਂ ਬਾਅਦ ਜਦੋਂ ਈਡੀ ਨੇ ਅਰੈਸਟ ਕਰ ਲਿਆ, ਉਸ ਤੋਂ ਕਹਿੰਦੇ ਕਿ ਜੀ ਮਨੀ ਲਾਂਡਰਿੰਗ ਹੋ ਗਈ, ਦੇਖੋ ਇਹਨਾਂ ਤਾਂ ਗਬਨ ਕੀਤਾ ਹੋਇਆ।
ਮੇਰੀ ਮੇਰੀ ਗੱਲ ਸੁਣੋ, ਕਿਸੇ ਦੇ ਅਕਾਊਂਟ ਦੇ ਵਿੱਚੋਂ ਤੇਰੇ ਅਕਾਊਂਟ 'ਚ ਪੈਸਾ ਆਊ, ਮੇਰੇ ਅਕਾਊਂਟ 'ਚ ਜਾਊ, ਉਹ ਮਨੀ ਲਾਂਡਰਿੰਗ ਹੋਊ। ਪੈਸਾ ਜਾਵੇ ਦੋ ਨੰਬਰ 'ਚ, ਪੈਸਾ ਜਾਵੇ ਕਿਤੇ ਹੋਰ, ਉਹ ਹੁੰਦਾ। ਹੁਣ ਤੁਸੀਂ ਇਹ ਤਾਂ ਕੁਛ ਵੀ ਨਹੀਂ, ਤੁਸੀਂ ਉਹ ਤੋਂ ਵੱਡੀ ਆਫਰ ਵੀ ਦੇ ਕੇ ਦੇਖ ਲਓ, ਮੈਨੂੰ ਦੇ ਕੇ ਤਾਂ ਦੇਖੋ ਨਾ ਤੁਸੀਂ।
ਆਈ ਕੋਈ ਆਫਰ ਕੋਈ ਬੀਜੇਪੀ ਵੱਲੋਂ ਜਾਂ ਕਿਸੇ ਹੋਰ ਪਾਰਟੀ ਵੱਲੋਂ?
ਕੋਈ ਬੰਦੇ ਆਉਂਦੇ ਨੇ, ਉਹ ਮੇਰੇ ਨਾਲ ਹੈਲੋ ਵੀ ਨਹੀਂ ਕਰ ਸਕਦੇ। ਇੱਕ ਬੰਦਾ ਆਇਆ ਸੀ, ਕਹਿੰਦਾ ਮੁੜ ਕੇ ਚਾਹ ਵੀ ਨਹੀਂ ਪੀ ਕੇ ਗਿਆ ਸੀ। ਮੈਂ ਕਿਹਾ, ਉਸ ਤੋਂ ਬਾਅਦ ਮੈਨੂੰ ਕਹਿੰਦਾ ਤੁਸੀਂ ਤੁਸੀਂ ਗੱਲ ਕਰੋ, ਆਹ ਗੱਲ ਕਰੋ। ਮੈਂ ਕਿਹਾ ਭਰਾਵਾ, ਜੇ ਨਾ ਬਾਨਵਿਆਂ ਚੋਂ ਨੱਬੇ ਵੀ ਭੱਜਣ ਤਾਂ ਵੀ ਗੱਜਣਮਾਜਰਾ ਆਪਣੇ ਸਟੈਂਡ 'ਤੇ ਖੜਾ ਰਹੂਗਾ। ਇਸ ਕਿਸਮ ਦੇ ਵਿਚਾਰ ਰੱਖਦਾ ਮੈਂ, ਮੈਨੂੰ ਦੁਨੀਆ ਦੀ ਕੋਈ ਤਾਕਤ ਖਰੀਦ ਨਹੀਂ ਸਕਦੀ।
ਸ਼ੀਤਲ ਅੰਗੁਰਾਲ ਨੇ ਸਭ ਤੋਂ ਪਹਿਲਾਂ ਕਿਹਾ ਕਿ ਜੀ ਆਪਰੇਸ਼ਨ ਲੋਟਸ ਹੋ ਰਿਹਾ, ਸ਼ੀਤਲ ਅੰਗੁਰਾਲ ਭੱਜ ਗਏ।
ਮੇਰੀ ਗੱਲ ਸੁਣੋ, ਉਹਦੇ ਸੁਭਾਅ ਬਾਰੇ, ਉਹਦੀ ਸੋਚ ਬਾਰੇ ਮੀਡੀਆ ਚੰਗੀ ਤਰ੍ਹਾਂ ਜਾਣਦਾ, ਤੇ ਮੈਂ ਨਹੀਂ ਕਹਿੰਦਾ ਭਰਾ ਬਾਰੇ ਕੋਈ ਗੱਲ। ਤੇ ਜਿਸ ਬੰਦੇ ਦਾ ਆਪਣੇ ਵਿਚਾਰਾਂ 'ਤੇ ਕੋਈ ਪੱਕਤਾ ਨਾ ਹੋਵੇ, ਫਿਰ ਉਹਦੇ ਵਿਚਾਰਾਂ ਨੂੰ ਸੱਚ ਵੀ ਕਿਵੇਂ ਮੰਨਾਂਗੇ ਆਪਾਂ?
ਠੀਕ ਹੈ ਗੱਜਣਮਾਜਰਾ ਜੀ, thank you. Jaswant Singh Gajjan Majra ਸਾਡੇ ਨਾਲ ਸੀਗੇ। ਜਸਵੰਤ ਸਿੰਘ ਗੱਜਣਮਾਜਰਾ ਕਹਿੰਦੇ ਕਿ ਮੈਨੂੰ ਪਰਸਨਲੀ ਤੌਰ ਤੇ ਡੈਂਟ ਪਾਉਣ ਵਾਸਤੇ ਜੋ ਕੇਸ ਕੀਤਾ ਗਿਆ, ਮੇਰੀ ਅਰੈਸਟ ਕੀਤੀ ਗਈ, ਪਰ ਜੋ ਵਕੀਲ ਸੀਗੇ ਉਹ ਔਰ ਉਹ ਹਾਈ ਕੋਰਟ ਦੇ ਵਿੱਚ ਪੱਖ ਨਹੀਂ ਸਾਹਮਣੇ ਵਾਲੇ ਰੱਖ ਸਕੇ, ਇਸ ਤਰ੍ਹਾਂ ਦਾ ਦਾਅਵਾ ਉਹਨਾਂ ਨੇ ਕੀਤਾ। ਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਕੰਮਕਾਜ ਸਾਡੇ ਰੁਕੇ ਨਹੀਂ ਹੈ, ਬੇਸ਼ੱਕ ਜੇਲ੍ਹ ਦੇ ਵਿੱਚ ਸੀ ਪਰ ਪਰਿਵਾਰ ਕੰਮਕਾਜ ਸਾਂਭਦਾ ਰਿਹਾ ਔਰ ਮੇਰੇ ਤੇ ਇਸ ਤਰ੍ਹਾਂ ਦਾ ਕੋਈ ਵੀ ਐਲੀਗੇਸ਼ਨ ਲਾ ਦੇਣਗੇ ਪਰ ਉਹ ਪ੍ਰੂਵ ਨਹੀਂ ਕਰ ਪਾਉਣਗੇ ਕਿਉਂਕਿ ਮੈਂ ਦਾਗੀ ਨਹੀਂ ਹੈ। ਕੈਮਰਾ ਪਰਸਨ ਦਵਿੰਦਰ ਦੇ ਨਾਲ ਵਿਕਰਮ ਸਿੰਘ, pro Punjab TV, Chandigarh.